ਐ ਮਾਰਦੀ ਚਮਕਾ ਹੁਣ ਰਾਣੀ। ਤਸੱਲੀ ਹੋ ਗਈ ਪੂਰੀ, ਜੱਚਦੀ ਆ ਹੁਣ ਖੜੀ ਪੂਰੀ। ਦੇਵਾ ਬੈਠਾ ਉਹ ਵਿਚਾਰਾ ਲਿਫਟ ਭੱਜ ਗਿਆ ਉਹ ਵੀ। ਦੇਵਾ ਕਿੱਦਾਂ?
ਠੀਕ ਆ।
ਹੋਰ ਗਿੱਲਾ ਹੋ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਆ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਮਸ਼ੀਨ ਸਵੇਰ ਦੀ ਧੋਣ ਡਿਆ ਸੀਗੇ ਤੇ ਮਸ਼ੀਨ ਦਾ ਹੁਣ ਰੋਬ ਬਣ ਗਿਆ।
ਆ ਫੋਰ ਬਣਾ ਚਮਕ ਕੇ ਤਿਆਰ ਧੋ ਹੋ ਗਈ ਆ।
ਆ ਵੇਲਾ ਰੰਗ ਨਿਕਲਾ ਪੂਰਾ।
ਬਾਈ ਕਿੱਥੇ ਜਾਣਾ ਤੁਸੀਂ?
ਅਸੀਂ ਜਾਵਾਂ ਹਰਿਆਣੇ। ਬਣ ਗਈ ਕਿ ਨਹੀਂ ਗੱਲ ਹੁਣ?
ਹੂੰ।
ਬਾਹਲੀ ਭੈੜੀ ਲੱਗਦੀ ਹੈ।
ਲੈ ਬਈ ਮਸ਼ੀਨ ਸਾਡੀ ਧੋ ਹੋ ਗਈ ਆ, ਹੁਣ ਅਸੀਂ ਖੋਲ ਕੇ ਤੇ ਕਰਨੀ ਉਹ ਤਿਆਰ ਸਾਰੀ ਇਹ ਤੇ ਜੱਡ।
ਕੀ ਹਾਲ ਵੀ ਸ਼ੇਰਾ?
ਚੱਲ ਵੀ ਸ਼ੰਮੀ ਹੋ ਗਈ ਧੋ, ਹੁਣ ਕਰਦੇ ਬੰਦ ਇਹਨ ਕਰੀ ਬੈਸ਼ਰ ਆਪਣਾ।
ਕਰ ਦਿੰਦੇ ਆ ਹੋਰ।
ਉਹ ਲੰਬੜ ਹੁਣ ਲੱਗੇ ਹੋਏ ਆ ਕੱਢਣ ਬਾਹਰ ਥ੍ਰੈਸ਼ਰ, ਲੰਬੜ ਫੋਰਮੈਨ ਤੇ ਚੰਨੀ ਫੋਰਮੈਨ, ਉਹ ਉਹਨਾਂ ਦੀ ਧੋਣੀ ਆ ਹਜੇ। ਧੋਦੇ ਧੋਦੇ ਫੋਰਮੈਨ ਛੇਤੀ ਕਰ, ਠੰਡ ਲੱਗਦੀ ਆ। ਐਨ ਬੁੱਕਾ ਕਰ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੰਦ ਕਰ ਦੇ ਇਹਨੂੰ।
ਇਹ
ਗਲ ਪੈਂਦੇ ਆ।
ਇਹਦੇ ਕੋਲ ਗਿਆ ਤੂੰ ਕਿਹਾ ਕਦੋਂ ਸਾਨੂੰ ਪਹਿਲਾਂ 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 ਦੱਸ ਥ੍ਰੈਸ਼ ਕੱਢਣ ਲਈ?
ਮੈਂ ਫੜਿਆ ਤੇ ਤੈਨੂੰ ਕੀ ਕਹਿਣਾ ਸੀ?
ਤੇ ਫਿਰ ਮੇਰਾ ਕੀ ਕਸੂਰ ਆ? ਮੈਂ ਤਾਂ ਮਸ਼ੀਨ ਧੋਣ ਡਿਆ ਸੀ।
ਮੈਂ ਤੈਨੂੰ ਦੱਸਿਆ ਵੀ ਕਿਤੇ ਖਲੋ ਗਿਆ ਸਰਪੰਚੀ ਦੇ ਚੱਲ ਛਾਤਰ ਮਾਰ ਕੇ ਭਜਾਵਾਂਗੇ, ਤੂੰ ਥੋੜਾ ਵੋਟਾਂ ਨਹੀਂ ਪਾਉਣੀਆਂ। ਇਹ ਤੈਨੂੰ ਦੱਸ ਦਿੱਤਾ।
ਨਹੀਂ ਨਹੀਂ, ਇਹ ਦੱਸ ਵੀ ਇਹ ਥੰਮੇ ਤੇ ਚੰਨੀ ਤੇਰੇ ਵਾਸਤੇ ਗੱਲ ਮਾੜੀ ਆ ਯਾਰ।
ਚੱਲ ਮਗਰ
ਤੂੰ ਇਹਦੇ ਆਖੇ ਨੀ ਲੱਗਾ ਸਮੀ।
ਆਖਿਆ ਪਰ ਗਿਆ ਹੀ ਨਹੀਂ ਇਹਨਾਂ ਨੇ ਤੇ।
ਹੁਣ ਵੀ ਇੱਥੇ ਕਰਦੇ ਜਾ ਕੇ ਕੰਮ ਕਰੋ।
ਹੁਣ ਦੇਖਦੇ ਆ ਕਾਰਡ ਕਿੱਦਾਂ ਖੁੱਲਦੇ ਆ।
ਇਹ ਕੀ ਕਰਦੇ ਆ?
ਸਰਫ ਮਾਰ ਜਾ ਕੇ।
ਸਰਫ ਹੁਣ ਮਾਰਦੇ ਕਿ ਹੁਣ ਮਾਰੀ ਜਾਣੀ ਸਰਫ?
ਇਹਨੂੰ ਬੈਠ ਧੋ ਸਾਡੇ ਨਾਲ।
ਬਹੁਤ ਕੰਮ ਆ ਵੀ ਤੁਹਾਡੇ ਵਾਹ।
ਬੱਲੇ ਬੱਲੇ,
ਬੱਲੇ।
ਇਹ ਨਹੀਂ ਪਤਾ ਜਦੋਂ ਧੋਤੀ ਦੇਖੀ ਤੇ ਇਹ ਵੀ ਐ ਨਿਖਰ ਜਾਣੀ ਆ ਕਰਮ ਵਾਲੀ।
ਚੱਲ ਇੱਧਰ। ਮਗਰ ਲੈ।
ਉਹ ਅੱਛੀ ਤਰ੍ਹਾਂ ਛੱਤ ਦੇ ਇਹਨਾਂ ਕੱਢ ਲਿਆ ਬੰਦੇ ਦੇ ਤਾਂ ਕਦਾ ਇੱਕੋ ਜਿਹੇ ਆ ਦੋਵੇਂ। ਇਹਨਾਂ ਨੂੰ ਵੀ ਦਸ ਦਸ ਕਿਲੋ ਭਾਰ ਆਉਣਾ ਥ੍ਰੈਸ਼ਰ ਦਾ।
ਕੱਢ ਹੀ ਲੈਣਾ ਸੀ।
ਆਪਾਂ ਹੈਗੇ ਹਲਕੇ ਸਾਰੇ ਹੀ।
ਆ ਜਾ ਲੰਮਾ ਪਹਿਲਾਂ।
ਚਲੋ ਭਰਾਵਾ, ਕਿਵੇਂ ਕਰੀਏ, ਚਲੀਏ ਫਿਰ ਹੁਣ।
ਹੁਣ ਚਲੀਏ, ਸੁੱਕ ਜਾਵੇ।
ਆ ਕਰਦੇ ਇਕੱਠਾ ਆ ਯਾਰ, ਇਹਨਾਂ ਨੇ ਧੋਣੀ ਆਪੇ ਕਰਦੇ ਰਹਿਣਗੇ।
ਉਹ ਆ ਖੁੱਲੇ।
ਨਹੀਂ, ਮੇਰੀ ਗੱਲ ਸੁਣ, ਮੇਰ ਮੇਰਾ ਮੇਰਾ ਕਸੂਰ ਹੈਗਾ ਕੋਈ? ਨਾਲੇ ਯਾਰ ਇਹ ਤੈਨੂੰ ਪਤਾ ਭਿੱਜੇ ਪਏ ਆ, ਧੋਣ ਡਏ ਸੀਗੇ ਮਸ਼ੀਨ ਹੈਂ। ਜੇ ਯਾਰ ਥ੍ਰੈਸ਼ਰ ਕੱਢ ਲਿਆ ਤੇ ਫੇਰ ਕੀ ਹੋ ਗਿਆ? ਤੁਸੀਂ ਵੀ ਤਾਂ ਕੰਮ ਕਰਨਾ ਹੀ ਸੀਗਾ।
ਦੇ ਆ, ਇਹ ਤਿਆਰ ਹੋ ਗਈ, ਇਹ ਤਾਂ ਲਾ ਦਾਂਗੇ।
ਆਹੋ, ਹਾਏ ਲੈ ਹੁਣੇ ਲੋੜ ਪੈ ਗਈ ਕਿ ਨਹੀਂ? ਓਏ ਸਮੀ, ਸਮੀ, ਹੁਣੇ ਲੋੜ ਪੈ ਗਈ। ਸਾਨੂੰ ਕਾਦੀ ਲੋੜ ਹੀ ਕੋਈ ਨਹੀਂ ਸਾਨੂੰ, ਹੁਣੇ ਦੇ ਨਾਲ ਲੋੜ ਪੈ ਗਈ ਆ। ਇਹ ਬੰਦੇ ਨੂੰ ਤਾਂ ਗਲੀ ਦਾ ਕੱਖਾਂ ਤੱਕ ਲੋੜ ਪੈ ਜਾਂਦੀ ਆ, ਤੂੰ ਕਹਿੰਦਾ ਮੈਨੂੰ ਲੋੜ ਹੀ ਹੈ ਨਹੀਂ।
ਬੰਦਾ ਅਸੀਂ ਦਿਹਾੜੀ ਤੇ ਆਵਾਂਗੇ ਹੋਰ ਕੋਈ।
ਆ ਠੀਕ ਆ ਬਈ।
ਮੇਰੀ ਤਾਂ ਸਾਡੀ ਦਿਹਾੜੀ ਬਣਦੀ ਆ।
ਆਹ ਕਿ ਤੁਹਾਡਾ ਕਾਰਾਂ ਦੀ ਕਢਾਈ ਆ,
ਜੇ ਦਿੱਤੀ ਆ ਵੇਖ ਲੈ।
ਕਾਰਾਂ ਦੀ ਕਢਾਈ ਆ ਤੁਹਾਡਾ।
ਵਿੱਚ ਰਹਿ ਸਾਡੇ ਨੂੰ ਲੈਣ ਲੈਣ ਤੇ
ਦੱਸ, ਹੁਣ ਫੇਰ ਅੰਦਰ ਲੈ ਚਲੇ ਇਹਨੂੰ।
ਅਸੀਂ ਬਾਹਰ ਰੱਖਣਾ ਹੀ ਸਮਾਨ ਕੋਈ ਜਾਂਦਾ। ਟਰਾਲੀਆਂ ਲਾ ਦੇ।
ਉਹਨੇ ਟਰਾਲੀਆਂ ਲਾ ਦੇ ਇੱਥੇ ਲਾ ਕੰਮ।
ਹੂੰ। ਆਹ ਇੱਥੇ ਰੱਖ ਦੇ। ਉਹ ਠੇਲਾ ਖੋਲੀਏ।
ਦੇਵੇ ਭਾਜਾ ਪੁੱਤ, ਜਿਹੜੇ ਬਹੁਤ ਗਿੱਲੇ ਹੋਏ ਆ, ਬਿਮਾਰ ਹੋਏਗਾ। ਚਲੋ ਭਾਜੋ।
ਚੰਮੀ ਨਾਲ ਹੀ ਜਾਊਂਗਾ।
ਹੂੰ, ਚੱਲ ਜਾਓ ਹੁਣ ਫੇਰ, ਮੈਂ ਵੀ ਚੱਲਿਆ ਘਰ ਨੂੰ।
ਹਾਂ। ਕੀ ਝਾੜ ਨੂੰ ਵੇਖੋ, ਝਾੜ ਦੀ ਹਾਲ ਕੱਪੜੇ ਗਿੱਲੇ ਹੋ ਗਏ ਨੇ। ਮੈਂ ਠੰਡੇ ਖਾਣ ਲੱਗ ਪਈ।